ਹਾਂਜੀ ਭਰਾਵੋ, ਕੱਲ੍ਹ ਆਪਾਂ ਨਾ ਸਪਰੇਅ ਕਰਦੇ ਸੀਗੇ ਅਤੇ ਆਪਾਂ ਸਟੋਰੀ ਲਾਈ ਸੀਗੀ ਅਤੇ ਆਹ ਢੋਲੀ ਨਾਲ, ਅਤੇ ਕਈ ਵੀਰਾਂ ਨੇ ਪੁੱਛਿਆ ਵੀ ਕਿਹੜਾ ਪੰਪ ਹੈ ਇਹ। ਤਾਂ ਇਹ ਬਾਈ ਜੀ ਕ੍ਰਿਸਟਲ ਕੰਪਨੀ ਦੀ ਢੋਲੀ ਹੈ ਇਹ, ਅਤੇ ਬਹੁਤ ਵਧੀਆ ਕੰਪਨੀ ਹੈ ਇਹ। ਵਿਕਰੀ ਤਾਂ ਲਾ ਲਓ ਇਹਦੀ ਘੱਟ ਹੈ, ਪਰ ਜਿੰਨਾ ਬੰਦਿਆਂ ਨੇ ਇਹ ਵਰਤੀ ਹੈ ਉਹਨਾਂ ਨੂੰ ਪਤਾ ਹੈਗਾ, ਚੀਜ਼ ਬਹੁਤ ਵਧੀਆ ਇਹ। ਇਹਦਾ ਰੇਟ ਵੀ ਘੱਟ ਹੈ ਦੂਜੀਆਂ ਨਾਲੋਂ ਅਤੇ ਕੰਮ ਵੀ ਵਧੀਆ ਦਿੰਦੀ ਹੈ ਇਹ ਆਪਦੇ ਰੁਪਈਆਂ ਦੇ ਹਿਸਾਬ ਨਾਲ। ਪੂਰਾ 30 ਲੀਟਰ ਪਾਣੀ ਪੈਂਦਾ ਬਾਈ ਇਹਦੇ 'ਚ, ਹੁਣ ਫੁੱਲ ਭਰੀ ਹੈ ਜਮਾਂ ਅਤੇ 30 ਲੀਟਰ ਜਮਾਂ ਮਿਣ ਕੇ ਪਾਇਆ ਬਾਈ ਪਾਣੀ ਇਹਦੇ ਨਾਲ ਇਹਦੇ 'ਚ ਆਪਾਂ। ਲੈ ਸਟਾਰਟ ਕਰਕੇ ਦਿਖਾ ਬਈ ਹੁਣ ਇਹਨੂੰ। ਹੁਣ ਤੁਸੀਂ ਪ੍ਰੈਸ਼ਰ ਵੀ ਦੇਖਿਓ ਬਾਈ ਇਹਦਾ ਕਿੰਨਾ ਹੈਗਾ। ਦੇਖੋ ਬਈ ਕਿੰਨਾ ਥਾਂ ਕਵਰ ਕਰਕੇ ਲੈ ਕੇ ਜਾਂਦੀ ਹੈਗੀ। ਰੇਟ 'ਚ ਇਹ ਦੂਜੀਆਂ ਢੋਲੀਆਂ ਨਾਲੋਂ ਘੱਟ ਹੈ ਪਰ।